Samana ਸਦਰ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗਾਜੇਵਾਸ ਚੌਂਕੀ ਜਿਹੜੇ ਕਿ ਅਧੀਨ ਇਲਾਕਾ ਪੈਂਦਾ ਸੀ, ਉੱਥੇ ਨਾਕੇਬੰਦੀ ਦੇ ਦੌਰਾਨ ਕਾਬੂ ਕੀਤਾ ਗਿਆ। ਕਥਿਤ ਆਰੋਪੀ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਔਰ ਉਸ ਤੋਂ 200 ਗ੍ਰਾਮ ਅਫੀਮ ਬਰਾਮਦ ਹੋਈ ਹੈ। ਪੁਲਿਸ ਅਧਿਕਾਰੀ ਅਵਤਾਰ ਸਿੰਘ ਜੀ ਹੈ, ਥਾਣਾ ਸਦਰ ਦੇ ਇੰਚਾਰਜ। ਅਵਤਾਰ ਸਿੰਘ ਜੀ, ਇਹ ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ ਔਰ ਇਹ 200 ਗ੍ਰਾਮ ਅਫੀਮ ਬਰਾਮਦ ਹੋਈ ਇਸ ਤੋਂ?
ਇਸ ਸੰਬੰਧ ਵਿੱਚ, ਮਾੜੇ ਅਨਸਰਾਂ ਦੇ ਸੰਬੰਧ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਇੱਕ ਮੁਹਿੰਮ ਵਿੱਢੀ ਹੋਈ ਆ, ਜਿਸ ਸੰਬੰਧ ਵਿੱਚ ਜੋ ਮਾੜੇ ਅਨਸਰ ਜੋ ਨਸ਼ੇ ਦਾ ਧੰਦਾ ਕਰਦੇ ਨੇਗੇ, ਉਸ ਸੰਬੰਧੀ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਭੀਮ ਸਿੰਘ ਆ ਜੋ ਛੰਨਾ ਦਾ ਰਹਿਣ ਵਾਲਾ ਤੇ ਉਹਦੇ ਅਫੀਮ ਵੇਚਣ ਦਾ ਕੰਮ ਕਰਦਾ ਸੀਗਾ। ਉਹ ਕੱਲ ਗਾਜੇਵਾਸ ਨਾਲੇ ਦੇ ਕੋਲੇ ਸਾਨੂੰ ਇਤਲਾਹ ਸੀ ਵੀ ਇੱਧਰ ਨੂੰ ਆ ਰਿਹਾ। ਉੱਥੇ ਨਾਕਾਬੰਦੀ ਮੇਰੇ ਚੌਂਕੀ ਇੰਚਾਰਜ ਐਸਆਈ ਕਸ਼ਮੀਰਾ ਸਿੰਘ ਵੱਲੋਂ ਕੀਤੀ ਹੋਈ ਸੀ। ਉਸ ਸੰਬੰਧ ਵਿੱਚ ਉਹਨੂੰ ਮੌਕੇ ਤੇ ਜਾ ਕੇ ਤੋਂ ਰਿਕਵਰ ਕੀਤੀ ਆ। ਉਹਦੇ ਕੋਲੋਂ 200 ਗ੍ਰਾਮ ਅਫੀਮ ਰਿਕਵਰ ਹੋਈ ਆ ਤੇ ਬਾਕੀ ਅਸੀਂ ਇਸ ਸੰਬੰਧ ਵਿੱਚ ਹਲੇ ਸਾਡੀ ਤਫਤੀਸ਼ ਜਾਰੀ ਆ ਵੀ ਕਿੱਥੋਂ ਲੈ ਕੇ ਆਉਂਦੀ, ਕਿੱਥੇ ਵੇਚਦਾ ਸੀ।
ਪਹਿਲੇ ਵੀ ਕੋਈ ਮੁਕੱਦਮੇ ਦਰਜ ਇਸ?
ਉਸ ਸੰਬੰਧੀ ਜਿਹੜੇ ਹੈਗੇ ਨੇ, ਉਹ ਸਾਡਾ ਇਹਦਾ ਰਿਕਾਰਡ ਖੰਗਾਲਿਆ ਜਾ ਰਿਹਾ। ਜੋ ਵੀ ਹੋਊਗਾ ਤੇ ਅਸੀਂ ਉਸ ਸੰਬੰਧੀ ਜਲਦੀ ਹੋਰ ਕਾਰਵਾਈ ਕਰ ਰਹੇ ਹਾਂ।
ਭੀਮ ਸਿੰਘ ਜੀ।
ਹਾਂ, ਭੀਮ ਸਿੰਘ ਜੀ, ਕਿੱਥੇ ਰਹਿਣ ਵਾਲੇ ਹੋ?
ਪਿੰਡ ਫਤਿਹਗੜ੍ਹ ਛੰਨਾ।
ਹਾਂ, ਇਹ ਅਫੀਮ ਕਿੱਥੋਂ ਲੈ ਗਏ?
ਇੱਥੋਂ ਮੈਂ ਦੱਬਣ ਖੇੜੀ ਤੋਂ ਬੰਦਾ ਦੇ ਕੇ ਜਾਂਦਾ ਜੀ ਉਰੇ।
ਠੀਕ ਹੈ। ਇਹ ਵਿਅਕਤੀ ਵੀ ਕਹਿ ਰਿਹਾ ਕਿ ਕੋਈ ਪਿੰਡ ਤੋਂ, ਜਿਹੜਾ ਹਰਿਆਣਾ ਦਾ ਪਿੰਡ ਹੈ, ਉੱਥੋਂ ਇਹ ਅਫੀਮ ਦੇ ਕੇ ਇਹਦੇ ਕੋਲ ਜਾਂਦਾ ਹੈ। ਹੁਣ ਪੁਲਿਸ ਨੇ ਸਾਰੀ ਤਹਿਕੀਕਾਤ ਕਰਨੀ ਹੈ, ਕਿੰਨੀ ਵਾਰ ਲੈ ਕੇ ਆਇਆ, ਕਿੰਨੀ ਵਾਰ ਅਫੀਮ ਇਹਦੇ ਕੋਲ ਆਈ ਹੈ। ਮੁਕੱਦਮਾ ਦਰਜ ਕੀਤਾ ਗਿਆ ਹੈ। ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਵੀ ਕਰੇਗੀ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।